ਗੱਲ ਕਰਾਂਗੇ ਟੋਪੀਆਂ ਲਾਹੁਣ ਵਾਲਿਆਂ ਦੇ ਉੱਤੇ, ਜਿਹੜੇ ਆਪਣੇ ਵੀਰ ਭਰਾ ਹਰੇਕ ਧਰਮ ਦੇ ਫਤਿਹਗੜ੍ਹ ਸਾਹਿਬ ਗਏ ਨੇ ਉੱਥੇ ਦਰਸ਼ਨ ਮੇਲੇ ਕਰਨ ਵਾਸਤੇ। ਕਈਆਂ ਨੇ ਵੀਰਾਂ ਨੇ ਟੋਪੀਆਂ ਵੀ ਸਿਰਾਂ ਦੇ ਉੱਤੇ ਲਈਆਂ ਨੇ। ਕਈ ਤੇ ਹਿੰਦੂ ਕਮਿਊਨਿਟੀ ਵਿੱਚੋਂ ਹੈਗੇ ਆ ਤੇ ਕਈ ਠੰਡ ਦੇ ਮਾਰੇ ਟੋਪੀਆਂ ਲੈ ਕੇ ਗਏ ਨੇ। ਤੇ ਮੈਂ ਆਪਣੇ ਨਿਹੰਗ ਸਿੰਘ ਭੁਝੰਗੀਆਂ ਨੂੰ, ਛੋਟਿਆਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਬੱਚਿਓ, ਏਦਾਂ ਕੱਟੜਤਾ ਫੈਲਾਉਣ ਦੇ ਨਾਲ ਪ੍ਰਚਾਰ ਨਹੀਂ ਸਿੱਖੀ ਦਾ ਹੋਣਾ ਤੇ ਨਾ ਆਪਾਂ ਏਦਾਂ ਵੱਧ ਸਕਦੇ ਹਾਂ। ਮਹਾਰਾਜ ਨੇ ਕਿਹਾ, ਸਾਚ ਕਹੋ ਸੁਣ ਲਓ ਸਭੇ, ਜਿਨ ਪ੍ਰੇਮ ਕਿਉ ਤਿਨ ਹੀ ਪ੍ਰਭ ਪਾਇਓ। ਜਿਹੜੀ ਜਿਹੜੀ ਵੀ ਉੱਥੇ ਸਾਧ ਸੰਗਤ, ਜਿਹੜੇ ਵੀਰ ਭਰਾ ਆਪਣੇ ਸਾਰੇ ਗਏ ਨੇ ਨਾ, ਉਹਨਾਂ ਦੀਆਂ ਆਤਮਾ ਤੇ ਰੂਹਾਂ ਵੱਲ ਵੇਖੋ, ਉਹਨਾਂ ਰੂਹਾਂ ਦੇ ਵਿੱਚ ਹੀ ਰੱਬ ਦਾ ਵਾਸਾ ਆ। ਜਦੋਂ ਆਪਾਂ ਸਾਧ ਸੰਗਤ ਉੱਤੇ ਏਦਾਂ ਜ਼ੁਲਮ ਕਰਨ ਲੱਗ ਪਏ ਨਾ ਜਾਂ ਕੱਟੜਤਾ ਫੈਲਾਉਣ ਲੱਗ ਪਏ, ਤੇ ਆਪਾਂ ਉਸ ਸਮੇਂ ਦੇ ਫੇਲ ਆ। ਕੋਈ ਕਿਸ ਤਰ੍ਹਾਂ ਵੀ ਜਾਵੇ, ਜੇਕਰ ਤੁਸੀਂ ਟੋਪੀਆਂ ਬਰਛਿਆਂ ਤੇ ਲਾਹ ਕੇ ਟੰਗਣੀਆਂ ਨਾ, ਤੇ ਸਭ ਤੋਂ ਪਹਿਲਾਂ ਇੱਕ ਟਰਾਲੀ ਭਰ ਕੇ ਸਰੋਪਿਆਂ ਦੀ ਲਾਓ ਤੇ ਸਰੋਪੇ ਉਹਨਾਂ ਦੇ ਸਿਰਾਂ ਉੱਤੇ ਬੰਨੋ ਤੇ ਟੋਪੀਆਂ ਲਾਹ ਲਾਹ ਕੇ ਤੇ ਥੱਲੇ ਰੱਖੋ, ਤੇ ਨਾ ਕਿ ਬਰਛਿਆਂ ਤੇ ਟੰਗੋ। ਬਰਛਿਆਂ ਤੇ ਜਿਹੜੇ ਤੁਰਕ ਹੁੰਦੇ ਆ ਨਾ, ਉਹਨਾਂ ਦੇ ਸਿਰ ਟੰਗੇ ਜਾਂਦੇ ਆ ਤੇ ਟੋਪੀਆਂ ਨਹੀਂ ਟੰਗੀਆਂ ਜਾਂਦੀਆਂ। ਤਾਂ ਇਤਿਹਾਸ ਨਵਾਂ ਨਾ ਕਾਇਮ ਕਰੋ, ਪ੍ਰੇਮ ਦੇ ਨਾਲ ਚੱਲੋ, ਪ੍ਰੇਮ ਨਿਭਾਓ ਸਾਰਿਆਂ ਨਾਲ, ਕੱਟੜਤਾ ਫੈਲਾਉਣ ਦੇ ਨਾਲ ਨਫ਼ਰਤ ਨਾ ਫੈਲਾਓ। ਠੀਕ ਆ ਜੀ, ਚੜ੍ਹਦੀ ਕਲਾ 'ਚ ਰਹੋ।